ਨੌ ਸਾਲਾਂ ਬਾਅਦ ਘਰ ਦੇ ਵਿੱਚ ਪੁੱਤਰ ਨੇ ਜਨਮ ਲਿਆ। ਪਿਓ ਨੂੰ ਉਸ ਦੀ ਖੁਸ਼ੀ ਇੰਨੀ ਜ਼ਿਆਦਾ ਸੀ ਕਿ ਉਸ ਦੇ ਭੁੰਜੇ ਪੈਰ ਨਹੀਂ ਲੱਗ ਰਹੇ ਸਨ। ਪਰ ਅਜਿਹੇ ਦੇ ਵਿੱਚ ਅਚਾਨਕ ਕੁਝ ਅਜਿਹਾ ਵਾਪਰ ਜਾਂਦਾ ਹੈ ਕਿ ਉਸ ਪਿਓ ਦੀ ਮੌਤ ਹੋ ਜਾਂਦੀ ਹੈ ਤੇ ਕਿਹਾ ਜਾਂਦਾ ਹੈ ਕਿ ਉਸ ਨੇ ਜ਼ਹਿਰੀਲੀ ਚੀਜ਼ ਖਾ ਲਈ ਹੈ। ਹਾਲਾਂਕਿ ਇਸ ਮ੍ਰਿਤਕ ਦੇ ਸੱਸ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਸ ਦੀ ਲੜਕੀ ਨੂੰ ਉਸ ਦੇ ਸਹੁਰੇ ਪਰਿਵਾਰ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਲਗਾਤਾਰ ਸਾਡੇ ਜਵਾਈ ਦੇ ਉੱਤੇ ਦਬਾਅ ਪਾਇਆ ਜਾਂਦਾ ਸੀ ਕਿ ਉਹ ਵਿਆਹ ਦੂਜਾ ਕਰਵਾ ਲੇ ਕਿਉਂਕਿ ਇਸ ਤੇ ਬੱਚਾ ਨਹੀਂ ਹੁੰਦਾ। ਪਰਮਾਤਮਾ ਨੇ ਸਾਡੀ ਸੁਣੀ ਅਤੇ ਸਾਡੀ ਕੁੜੀ ਦੇ ਘਰ ਨੌ ਸਾਲਾਂ ਬਾਅਦ ਪੁੱਤ ਨੇ ਜਨਮ ਲਿਆ ਤੇ ਜਦੋਂ ਮੇਰੀ ਧੀ ਮੇਰੇ ਘਰ ਦੇ ਵਿੱਚ ਸ਼ੀਲਾ ਕਟਾਉਣ ਦੇ ਲਈ ਆਈ ਹੋਈ ਸੀ ਤਾਂ ਅਚਾਨਕ ਉਸ ਦੇ ਸਹੁਰੇ ਪਰਿਵਾਰ ਦੇ ਵੱਲੋਂ ਸਟੇਟਸ ਲਗਾਇਆ ਜਾਂਦਾ ਹੈ ਕਿ ਰੋਬਿਨ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਸਾਡੇ ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ ਕਿ ਅਜਿਹਾ ਕੀ ਵਾਪਰ ਗਿਆ। ਹੁਣ ਦੋਵੇਂ ਧਿਰਾਂ ਇੱਕ ਦੂਜੇ ਦੇ ਉੱਤੇ ਇਲਜ਼ਾਮ ਲਗਾ ਰਹੀਆਂ ਨੇ। ਸਹੁਰੇ ਪਰਿ ਇਸ ਲੜਕੀ ਦੇ ਸਹੁਰੇ ਪਰਿਵਾਰ ਦਾ ਕਹਿਣਾ ਹੈ ਕਿ ਆਖਿਰਕਾਰ ਇਸ ਲੜਕੀ ਜਿਹੜੀ ਹੈ ਸਾਡੇ ਪੁੱਤ ਨੂੰ ਤੰਗ ਪਰੇਸ਼ਾਨ ਕਰਦੀ ਸੀ। ਦੂਜੇ ਪਾਸੇ ਜਦੋਂ ਇਸ ਲੜਕੀ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਸਨੇ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਕਿ ਸਾਡਾ ਤੇ ਪਤੀ ਪਤਨੀ ਦੇ ਵਿੱਚ ਪਿਆਰ ਹੀ ਬਹੁਤ ਸੀ, ਅਸੀਂ ਕਦੇ ਵੀ ਇਸ ਤਰ੍ਹਾਂ ਦਾ ਤਾਂ ਸੋਚਿਆ ਹੀ ਨਹੀਂ ਸੀ। ਤਾਂ ਅਸਲ ਸੱਚਾਈ ਕੀ ਹੈ, ਫਿਲਹਾਲ ਇਹ ਜਾਂਚ ਦਾ ਵਿਸ਼ਾ ਬਣ ਜਾਂਦਾ ਹੈ ਕਿਉਂਕਿ ਮ੍ਰਿਤਕ ਦੇ ਕੋਲ ਕਿਸੇ ਤਰ੍ਹਾਂ ਦਾ ਕੋਈ ਵੀ ਸੁਸਾਈਡ ਨੋਟ ਪ੍ਰਾਪਤ ਨਹੀਂ ਕੀਤਾ ਗਿਆ, ਪਰ ਇਹ ਕਿਹਾ ਜਾ ਰਿਹਾ ਹੈ ਕਿ ਉਸ ਦੇ ਜੋ ਹੈ ਕਤਲ ਕੀਤਾ ਗਿਆ। ਸਾਰੀ ਜੋ ਅਸਲ ਸੱਚਾਈ ਹੈ ਉਹ ਪੁਲਿਸ ਜਾਂਚ ਤੋਂ ਬਾਅਦ ਪਤਾ ਲੱਗੇਗੀ। ਤਾਂ ਜਿੱਥੇ ਇੱਕ ਪਾਸੇ ਘਰ ਦੇ ਵਿੱਚ ਬੈਂਡ ਵਾਜੇ ਦੇ ਨਾਲ ਪੁੱਤ ਨੂੰ ਘਰੇ ਲਿਆਇਆ ਜਾਂਦਾ ਹੈ ਤਾਂ ਉਸੇ ਘਰ ਦੇ ਵਿੱਚ ਅੱਜ ਕੀਰਨੇ ਪੈ ਰਹੇ ਨੇ। ਤਾਂ ਇਹ ਮਾਮਲਾ ਜੋ ਹੈ ਅੰਮ੍ਰਿਤਸਰ ਦੇ ਛੇਹਰਟਾ ਤੋਂ ਸਾਹਮਣੇ ਆਇਆ, ਜਿੱਥੇ ਕਿ ਆਪਣੀ ਨੂੰਹ ਦੇ ਉੱਤੇ ਸਹੁਰੇ ਪਰਿਵਾਰ ਨੇ ਮੁੰਡੇ ਨੂੰ ਤੰਗ ਪਰੇਸ਼ਾਨ ਕਰਨ ਦੇ ਦੋਸ਼ ਲਗਾਏ ਨੇ। ਹਾਲਾਂਕਿ ਨੂੰਹ ਨੇ ਆਪਣੇ ਤੇ ਲੱਗੇ ਸਾਰੇ ਇਲਜ਼ਾਮਾਂ ਨੂੰ ਖਾਰਿਜ ਕਰ ਦਿੱਤਾ ਹੈ।
ਦੀਪਿਕਾ ਗੁਪਤਾ, ਅੰਮ੍ਰਿਤਸਰ ਛੇਹਰਟਾ ਚੌਂਕ।
ਕਿੱਥੇ ਗਏ ਜੀ? ਕੀ ਗੱਲ ਹੋਈ ਤੁਹਾਡੇ ਸਹੁਰਿਆਂ ਸੰਬੰਧ? ਕੀ ਤੁਹਾਡੇ ਜਿਸ ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਨੇ ਤੁਹਾਡੇ ਸਹੁਰਿਆਂ ਵੱਲੋਂ, ਤੁਹਾਡੀ ਸੱਸ ਵੱਲੋਂ ਖਾਸ ਕਰਕੇ, ਕੀ ਉਹਨਾਂ ਨੇ ਜਿਹੜੇ ਪਤੀ ਦੀ ਅਹ, ਤੁਹਾਡੇ ਡੈਥ ਕੀਤੀ, ਕੀ ਕਾਰਨ ਕੀ ਸਾਰਾ ਇਹ?
ਸਰ, ਮੈਨੂੰ ਕੁਛ ਨਹੀਂ ਪਤਾ। ਮੈਂ ਬਾਰਾਂ ਫਰਵਰੀ ਤੋਂ ਆਪਣੇ ਪੇਕਿਆਂ ਘਰ ਰਹਿ ਰਹੀ ਸੀਗੀ। ਮੇਰੇ ਨੌ ਸਾਲਾਂ ਬਾਅਦ ਬੱਚਾ ਹੋਇਆ ਸੀ ਅਤੇ ਮੇਰੇ ਹਸਬੈਂਡ ਨੇ ਕਿਹਾ ਸੀ ਕਿ ਤੁਸੀਂ ਆਪਣੇ ਜਾ ਕੇ ਉੱਥੇ ਜਣੇਪਾ ਕੱਟਿਓ। ਅਸੀਂ ਬਹੁਤ ਖੁਸ਼ ਸੀ, ਸਾਡੀ ਬਹੁਤ ਵਧੀਆ ਜ਼ਿੰਦਗੀ ਚੱਲ ਰਹੀ ਸੀਗੀ, ਪਰ ਮੈਨੂੰ ਪਤਾ ਨਹੀਂ ਪਿੱਛੋਂ ਕੀ ਹੋਇਆ, ਕੀ ਨਹੀਂ ਹੋਇਆ, ਮੇਰੇ ਹਸਬੈਂਡ ਦੀ ਕਿਸ ਤਰ੍ਹਾਂ ਡੈਥ ਹੋਈ ਆ। ਮੈਨੂੰ ਸੁਣਨ ਵਿੱਚ ਆਇਆ ਕਿ ਉਹਨਾਂ ਨੇ ਸਲਫਾਸ ਦੀਆਂ ਗੋਲੀਆਂ ਖਾਧੀਆਂ, ਪਰ ਮੈਂ ਇਸ ਗੱਲ ਨੂੰ ਨਹੀਂ ਮੰਨਦੀ, ਕਿਉਂਕਿ ਸਾਡੇ ਘਰ ਤੁਸੀਂ ਆ ਕੇ ਚੈੱਕ ਕਰ ਸਕਦੇ ਹੋ ਤਾਂ ਫਰਨੈਲ ਦੀ ਗੋਲੀਆਂ ਵੀ ਨਹੀਂ ਮੈਨੂੰ ਵਰਤਣ ਦਿੰਦੇ ਸੀਗੇ। ਉਹ ਤਾਂ ਬਹੁਤ ਜ਼ਿਆਦਾ ਇਸ ਪ੍ਰਤੀ ਕੌਨਸ਼ੀਅਸ ਸੀਗੇ। ਔਰ ਦੋ ਦਿਨ ਪਹਿਲਾਂ ਹੀ ਮਤਲਬ ਮੈਨੂੰ ਉਹਨਾਂ ਦੇ ਕਸਟਮਰਸ ਦਾ ਫੋਨ ਆ ਰਿਹਾ ਕਿ ਉਹਨਾਂ ਨੇ ਇਨਵੀਟੇਸ਼ਨ ਦਿੱਤਾ ਉਹਨਾਂ ਨੂੰ ਕਿ ਸਾਡੇ ਘਰ ਪਾਠ ਆ, ਤੇ ਆਪਾਂ ਬੱਚੇ ਦੀ ਖੁਸ਼ੀ ਲਈ ਪਾਠ ਰਖਵਾਇਆ ਹੋਇਆ ਵਾ ਤੇ ਤੁਸੀਂ ਆਈਓ।
ਹੂੰ
ਤੇ ਇਸ ਲਈ ਮੈਨੂੰ ਪ੍ਰੋਪਰ ਕਿ ਕੋਈ ਯਕੀਨ ਨਹੀਂ ਉਹਨਾਂ ਦਾ ਮਰਡਰ ਹੋਇਆ ਵਾ ਔਰ ਜਿਹਦੇ ਪਿੱਛੇ ਮੇਰੀ ਨਨਾਣ ਦਾ ਹੱਥ ਆ, ਕਿਉਂਕਿ ਸਰ ਨਨਾਣ ਮੇਰੀ ਬਹੁਤ ਲਾਲਚੀ ਸੀ। ਉਹ ਪਹਿਲਾਂ ਹੀ ਦੋ ਸਾਲ ਪਹਿਲਾਂ ਮੇਰੇ ਸਹੁਰੇ ਦੀ ਡੈਥ ਹੋ ਗਈ ਸੀ, ਹਿੱਸਾ ਮੰਗਦੀ ਪਈ ਸੀਗੀ ਤੇ ਉਹਨਾਂ ਨੇ ਉਹਨਾਂ ਨੂੰ ਪੈਸੇ ਵੀ ਦੇ ਦਿੱਤੇ ਸੀਗੇ ਦੋ ਲੱਖ ਰੁਪਈਆ, ਔਰ ਉਹਨਾਂ ਨੂੰ ਮੇਰੇ ਜਿਹੜੇ ਸਹੁਰੇ ਦਾ ਸੋਨਾ ਸੀਗਾ ਉਹ ਵੀ ਦੇ ਦਿੱਤਾ ਸੀਗਾ, ਪਰ ਫਿਰ ਵੀ ਉਹਨਾਂ ਦਾ ਲਾਲਚ ਪੂਰਾ ਨਹੀਂ ਹੋਇਆ ਔਰ ਉਹ ਬਾਰ-ਬਾਰ ਕਹੀ ਜਾ ਰਹੇ ਸੀ ਮੈਨੂੰ ਪ੍ਰੋਪਰ ਅੱਧਾ ਹਿੱਸਾ ਦੇ, ਅੱਧਾ ਹਿੱਸਾ ਦੇ। ਤੇ ਮੇਰੇ ਹਸਬੈਂਡ ਕਹਿੰਦੇ ਸੀ ਜਦੋਂ ਮਕਾਨ ਵਿਕੇਗਾ ਉਦੋਂ ਮੈਂ ਤੈਨੂੰ ਅੱਧਾ ਹਿੱਸਾ ਦੇ ਦਾਂਗਾ। ਜਦੋਂ ਹੁਣ ਮੇਰੇ ਹਸਬੈਂਡ ਦੀ ਡੈਥ ਹੋ ਗਈ ਆ, ਉਹ ਪਿੱਛੋਂ ਆ ਕੇ ਦੁਕਾਨ ਤੇ ਉਸਨੇ ਸਾਰੀਆਂ ਰਜਿਸਟਰੀਆਂ, ਜਿੰਨਾ ਮੇਰੇ ਘਰ ਵਾਲੇ ਦਾ ਸੋਨਾ ਸੀ, ਮੇਰਾ ਸੋਨਾ ਸੀ, ਉਹ ਸਾਰਾ ਲੈ ਗਈ ਆ, ਮੋਬਾਈਲ ਵੀ ਲੈ ਗਈ ਆ। ਔਰ ਕੱਲ੍ਹ ਮੈਨੂੰ ਪਤਾ ਚੱਲਦਾ ਆ ਕਿ ਉਹ ਏਸੀ ਵੀ ਲੈ ਕੇ ਗਈ ਆ। ਸਾਡੇ ਦੋ ਏਸੀ ਲੱਗੇ ਹੋਏ ਸੀਗੇ ਨੀਚੇ ਦੁਕਾਨ 'ਤੇ, ਇੱਕ ਉੱਪਰ ਕਮਰੇ 'ਚ, ਤੇ ਉਹਨਾਂ ਦੀ ਬਾਈਕ ਪਈ ਹੋਈ ਸੀ, ਉਹ ਲੈ ਗਈ ਆ ਤੇ ਐਲ ਸੀ ਡੀ ਲਾ ਕੇ ਲੈ ਗਈ ਆ। ਦੁਕਾਨ ਪੂਰੀ ਤਰ੍ਹਾਂ ਖਾਲੀ ਕਰ ਗਈ ਹੋਈ ਆ। ਹੁਣ ਮੇਰਾ ਚਾਲੀ ਦਿਨਾਂ ਦਾ ਬੱਚਾ, ਮੈਂ ਆਪਣੇ ਬੱਚੇ ਨੂੰ ਲੈ ਕੇ ਹੁਣ ਸਰ ਕਿੱਥੇ ਜਾਵਾਂ?
ਕਿਉਂ ਨਹੀਂ ਤੁਹਾਨੂੰ ਘਰ 'ਚ ਵਾੜ ਰਹੀ? ਕਿਉਂ ਤੁਹਾਡੀ ਸੱਸ ਨਾਲ ਇੱਦਾਂ ਕਰਦੀ ਹੈ?
ਮੈਨੂੰ ਵਾਰ ਵਾਰ, ਕਿਉਂਕਿ ਸਰ ਮੇਰੇ ਪਹਿਲਾਂ ਸ਼ੁਰੂ ਤੋਂ ਬੱਚਾ ਨਹੀਂ ਹੁੰਦਾ ਸੀ ਤੇ ਮੈਨੂੰ ਤਾਨੇ ਮਿਹਣੇ ਮਾਰਦੇ ਸੀਗੇ, ਕਹਿੰਦੇ ਸੀਗੇ ਕਿ ਨਹੀਂ ਹੋਣਾ, ਤੁਸੀਂ ਇੱਥੋਂ ਚੱਲ ਜਾਓ। ਮੈਂ ਤੇ ਮੇਰੇ ਹਸਬੈਂਡ ਨੇ ਅਲੱਗ ਅਸੀਂ ਘਰ ਬਣਾਇਆ ਸੀ ਦੁਕਾਨ ਦੇ ਉੱਪਰ, ਅਸੀਂ ਬੜੇ ਖੁਸ਼ੀ ਖੁਸ਼ੀ ਰਹਿ ਰਹੇ ਸੀਗੇ। ਜਦੋਂ ਮੇਰੇ ਸਹੁਰੇ ਦੀ ਡੈਥ ਹੋ ਗਈ ਤੇ ਮੇਰੇ ਹਸਬੈਂਡ ਮੈਨੂੰ ਉੱਧਰ ਲੈ ਗਏ। ਹੁਣ ਮੇਰੇ ਕੋਲ ਕੋਈ ਸਮਾਨ ਨਹੀਂ ਹੈ, ਇੱਥੋਂ ਤੱਕ ਕਿ ਇੱਕ ਕੱਪੜਾ ਵੀ ਨਹੀਂ ਹੈਗਾ, ਉਹ ਵੀ ਮੇਰੇ ਇੱਥੇ ਪਏ ਹੋਏ ਸਹੁਰਿਆਂ ਵੱਲ, ਮੈਨੂੰ ਚੁੱਕਣ ਵੀ ਨਹੀਂ ਦੇ ਰਹੀ।
ਤੁਸੀਂ ਇਸ ਸੰਬੰਧ 'ਚ ਪੁਲਿਸ ਨੂੰ ਦਿੱਤੀ ਸ਼ਿਕਾਇਤ ਵਗੈਰਾ ਵੀ ਤੁਹਾਨੂੰ ਘਰ ਨਹੀਂ ਵਾੜਦੇ?
ਹਾਂਜੀ ਸਰ, ਮੈਂ ਦਿੱਤੀ ਸੀ ਸ਼ਿਕਾਇਤ, ਪਰ ਕੋਈ ਕਾਰਵਾਈ ਨਹੀਂ ਹੋ ਰਹੀ। ਜੇ ਮੈਂ ਛਰਾਟੇ ਚੌਂਕ ਜਾਂਦੀ ਹਾਂ ਤੇ ਉਹ ਮੈਨੂੰ ਕਹਿ ਦਿੰਦੇ ਹੈ ਕਿ ਬਿਆਸ ਡੈਥ ਹੋਈ, ਬਿਆਸ ਜਾਓ। ਜੇ ਬਿਆਸ ਜਾਂਦੀ ਹਾਂ ਤੇ ਬਿਆਸ ਵਾਲੇ ਕਹਿ ਦਿੰਦੇ ਛਰਾਟੇ ਜਾਓ। ਤੇ
ਪਰ ਪਰ ਤੁਸੀਂ ਕਿਹਾ ਨਹੀਂ ਛੇਹਰਟੇ ਵਾਲਾ ਵੀ ਰਿਹਾਇਸ਼ ਮੇਰੀ ਛੇਹਰਟੇ ਲੱਗੇ ਦੀ ਹੈ, ਥਾਣਾ ਛੇਹਰਟਾ ਪੈਂਦਾ ਮੈਨੂੰ।
ਹਾਂਜੀ ਸਰ, ਮੈਂ ਕਿਹਾ ਸੀਗਾ, ਪਰ ਸਰ ਕੋਈ ਕਾਰਵਾਈ ਨਹੀਂ ਹੋ ਰਹੀ, ਮੈਨੂੰ ਕੁਛ ਨਹੀਂ ਇਨਸਾਫ ਨਹੀਂ ਮਿਲ ਰਿਹਾ।
ਪਰ ਤੁਹਾਡੇ ਤੇ ਇਲਜ਼ਾਮ ਲਾਏ ਤੁਹਾਡੀ ਸੱਸ ਨੇ, ਤੁਹਾਡੀ ਨਨਾਣ ਨੇ ਵੀ ਮੇਰੇ ਪੁੱਤਰ ਦੀ ਜਿਹੜੀ ਆ ਡੈਥ ਮਾਰ ਵਿੱਚ ਮੇਰੀ ਨਹੁੰ ਦਾ ਹੋਇਆ।
ਸਰ ਮੈਨੂੰ ਸਭ ਤੋਂ ਵੱਡਾ ਲੋਸ ਸਰ ਮੇਰੇ ਘਰ ਵਾਲੇ ਦਾ। ਸਰ ਮੈਂ ਆਪਣੇ ਘਰ ਵਾਲੇ ਤੋਂ ਬਿਨਾਂ ਨਹੀਂ ਰਹਿੰਦੀ ਸੀ, ਨਾ ਉਹ ਮੇਰੇ ਤੋਂ ਬਿਨਾਂ ਰਹਿੰਦੇ ਸੀਗੇ। ਸਰ ਮੈਂ ਹੁਣ ਉਹ- ਉਹ ਤੁਸੀਂ ਕਹਿ ਰਹੇ ਹੋ ਕਿ ਹਾਂ ਕਿ ਕਿ ਉਹ ਇਲਜ਼ਾਮ ਲਗਾ ਰਹੇ ਆ, ਸਰ ਕਿਉਂ ਇਲਜ਼ਾਮ ਲਗਾ ਰਹੇ? ਸਰ ਮੈਨੂੰ ਨਹੀਂ ਪਤਾ, ਉਹ ਪ੍ਰਾਪਰਟੀ ਵਾਸਤੇ ਇਲਜ਼ਾਮ ਲਗਾ ਰਹੇ ਆ ਕਿ ਸਾਰੀ ਪ੍ਰਾਪਰਟੀ ਮੇਰੀ ਨ- ਨਨਾਣ ਨੂੰ ਮਿਲ ਜਵੇ।
ਕਹਿੰਦੇ ਲੜਾਈ ਕਲੇਸ਼ ਬ- ਘਰ 'ਚ ਬਹੁਤ ਰਹਿੰਦਾ ਸੀ, ਤੁਹਾਡੇ ਵੱਲੋਂ ਕਹਿੰਦੇ ਸ਼- ਮਾਰਿਆ ਜਾਂਦਾ, ਕੋਈ ਦਬਕਾ ਮਾਰਿਆ ਜਾਂਦਾ, ਇਸ ਤਰ੍ਹਾਂ ਦੀ ਗੱਲਬਾਤ ਹੁੰਦੀ
ਨਨਾਣ ਤੇ ਸੱਸ ਕਰਵਾਉਂਦੇ ਸੀ ਲੜਾਈ।
ਨਹੀਂ ਸਰ, ਕੋਈ ਗੱਲ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਸੀਗੀ।
ਘਰ ਦਾ ਮਾਹੌਲ ਕਿੱਦਾਂ ਸੀ?
ਸਰ ਜੇ ਮੰਨ ਲਓ ਜੇ ਲੜਾਈ ਥੋੜ੍ਹੀ ਬਹੁਤੀ ਹੁੰਦੀ ਵੀ ਸੀ ਤਾਂ ਸਵੇਰੇ ਸਰ ਉਹ ਮੇਰੇ ਕੋਲ ਮਾਫੀ ਮੰਗ ਲੈਂਦੇ ਸੀ। ਸਾਡੇ ਦੋਨਾਂ ਵਿੱਚ ਇਹ ਖਾਸੀਅਤ ਸੀਗੀ, ਜੇ ਅਸੀਂ ਲੜੇ ਆ ਨਾ, ਸਾਡੀ ਉਸੇ ਟਾਈਮ ਘੰਟੇ ਤੱਕ ਪ੍ਰੋਬਲਮ ਸੋਲਵ ਹੋ ਜਾਣੀ ਆ, ਫਿਰ ਅਸੀਂ ਦੋਨਾਂ ਨੇ ਕਿਤੇ ਨਾ ਕਿਤੇ ਘੁੰਮਣ ਚੱਲ ਜਾਣਾ ਵਾ। ਤੁਸੀਂ ਆਲੇ ਦੁਆਲੇ ਗੁਆਂਢੀਆਂ ਨੂੰ ਸਾਰਿਆਂ ਨੂੰ ਪੁੱਛ ਸਕਦੇ ਹੋ।
ਜਿੱਦੇ ਤੁਹਾਡੇ ਹਸਬੰਡ ਡੈਥ ਹੁੰਦੀ ਹੈ, ਤੁਸੀਂ ਉਹ ਕਿੱਥੇ ਸੀ, ਤੁਹਾਨੂੰ ਕਦੋਂ ਪਤਾ ਲੱਗਾ?
ਸਰ ਮੈਂ ਆਪਣੇ ਪੇਕਿਆਂ ਘਰ ਸੀਗੀ। ਬਾਅਦ ਵਿੱਚ ਮੈਨੂੰ ਪਤਾ ਚੱਲਦਾ ਆ ਕਿ ਮੇਰੀ ਨਨਾਣ ਮੇਰੇ ਘਰ ਵਾਲੇ ਦੇ ਮੋਬਾਈਲ 'ਤੇ ਸਟੇਟਸ ਲਗਾਉਂਦੀ ਆ ਕਿ ਉਹਦਾ ਦਸ ਵਜੇ ਸੰਸਕਾਰ ਆ, ਉਹ ਵੀ ਨੌ ਵਜੇ ਸਟੇਟਸ ਲਗਾਉਂਦੀ ਆ। ਤੇ ਮੈਂ ਉਹਨਾਂ ਨੂੰ ਫੋਨ ਕਰਦੀ ਆ, ਮੈਂ ਕਿਹਾ ਦੀਦੀ ਤੇ ਸੱਚੀ ਮੇਰੇ ਹਸਬੈਂਡ ਦੀ ਡੈਥ ਹੋ ਗਈ ਆ? ਤੇ ਦੀਦੀ ਕਹਿੰਦੇ ਆ ਕਿ ਤੂੰ ਇੱਥੇ ਆ ਕੇ ਵੇਖ। ਤੇ ਮੈਂ ਤੂੰ ਮੇਰੇ ਭਰਾ ਨੂੰ ਖਾ ਗਈ ਹੈ, ਇੱਦਾਂ ਇੱਦਾਂ ਬੋਲੀ ਗਏ ਆ। ਫਿਰ ਮੈਂ ਫੋਨ ਕੱਟ ਦਿੱਤਾ। ਫਿਰ ਮੈਂ ਰਿਸ਼ਤੇਦਾਰਾਂ ਨੂੰ ਫੋਨ ਕੀਤਾ, ਉਹ ਕਹਿੰਦੇ ਕਿ ਹਾਂਜੀ ਡੈਥ ਹੋ ਗਈ ਹੈ। ਮੈਂ ਕਿਹਾ ਤੁਸੀਂ ਰੋਕ ਲਓ, ਕਿਉਂਕਿ ਸਾਡੇ ਨੌ ਸਾਲਾਂ ਬਾਅਦ ਬੱਚਾ ਹੋਇਆ ਅਤੇ ਮੇਰੇ ਬੱਚੇ ਦੇ ਹੱਥੋਂ ਸੰਸਕਾਰ ਕਰਵਾਈਓ, ਪਰ ਨਹੀਂ ਰੋਕਿਆ ਗਿਆ। ਮੈਂ ਇੱਕ ਸੌ ਬਾਰਾਂ ਕਾਲ ਨੰਬਰ 'ਤੇ ਪੁਲਿਸ ਨੂੰ ਕਾਲ ਵੀ ਕੀਤੀ ਕਿ ਸੰਸਕਾਰ ਰੋਕ ਦਿਓ। ਜਿੰਨੀ ਦੇਰ ਤੱਕ ਪੁਲਿਸ ਉੱਥੇ ਪਹੁੰਚੀ ਅਤੇ ਮੈਂ ਪਹੁੰਚੀ ਹਾਂ, ਉਨੀ ਦੇਰ ਨੂੰ ਸੰਸਕਾਰ ਕਰਕੇ ਚਲੇ ਗਏ ਸੀਗੇ। ਇਸ ਦੌਰਾਨ ਮੈਂ ਆਪਣੀ ਸਹੇਲੀਆਂ ਨੂੰ ਵੀ ਉੱਥੇ ਭੇਜਿਆ ਕਿ ਤੁਸੀਂ ਜਾ ਕੇ ਕੋਸ਼ਿਸ਼ ਕਰੋ, ਕਿਉਂਕਿ ਉਹ ਅੰਮ੍ਰਿਤਸਰ ਰਹਿੰਦੀਆਂ ਸੀਗੀਆਂ, ਪਰ ਉਹਨਾਂ ਨੂੰ ਵੀ ਮੇਰੀ ਨਨਾਣ ਨੇ ਧੱਕੇ ਮਾਰ ਕੇ ਕੱਢ ਦਿੱਤਾ ਉਹਨਾਂ ਨੂੰ ਉੱਥੋਂ ਬਾਹਰ। ਅਤੇ ਇਸ ਕਰਕੇ ਸਜਣਾ ਅਗਰਵਾਲ ਜੋ ਮੇਰੀ ਨਨਾਣ ਹੈ, ਉਹ ਬਹੁਤ ਜ਼ਿਆਦਾ ਉਹਨਾਂ ਨੂੰ ਗੁੱਸੇ 'ਚ ਬੋਲੀ ਅਤੇ ਉੱਥੋਂ ਜਲਦੀ ਜਲਦੀ ਭੱਜ ਕੇ ਨਿਕਲ ਗਈ, ਜਿਸ ਕਾਰਨ ਮੈਨੂੰ ਉਹਨਾਂ ਦੀ ਅਸਥੀਆਂ ਵੀ ਨਹੀਂ ਮਿਲਦੀਆਂ ਪਈਆਂ। ਉਹ ਹਜੇ ਵੀ ਅਸਥੀਆਂ ਦੁਰਗਿਆਨਾ ਮੰਦਰ ਹੀ ਹੈ, ਕਿਉਂਕਿ ਮੇਰੇ ਕੋਲ ਕੋਈ ਪਰਚੀਆਂ ਨਹੀਂ ਹੈਗੀਆਂ ਔਰ ਉਹ ਮੈਨੂੰ ਅਸਥੀਆਂ ਵੀ ਨਹੀਂ ਦੇ ਰਹੇ।
ਤੁਹਾਨੂੰ ਹੁਣ ਘਰੋਂ ਕੱਢ ਦਿੱਤਾ ਜੀ ਸਹੁਰੇ ਪਰਿਵਾਰ ਨੇ?
ਕੀ ਮੰਗ ਕਰਦੇ? ਕਿੱਥੇ ਤੁਸੀਂ ਰਹਿ ਰਹੇ ਹੋ ਹੁਣ?
ਮੈਂ ਹੁਣ ਕੱਲ੍ਹ ਜਦੋਂ ਮੈਨੂੰ ਪਤਾ ਚੱਲਿਆ ਕਿ ਮੇਰੇ ਹਸਬੈਂਡ ਦੀ ਦੁਕਾਨ ਤੋਂ ਏਸੀ ਚੋਰੀ ਹੋ ਰਿਹਾ ਹੈ, ਅਤੇ ਇਸ ਕਰਕੇ ਮੈਂ ਫਿਰ ਕੱਲ੍ਹ ਤੋਂ ਸਰ ਆਪਣੇ ਉੱਪਰ ਰਹਿ ਰਹੀ ਦੁਕਾਨ ਦੇ ਉੱਪਰ ਵਾਲੇ ਮਕਾਨ 'ਚ।
ਜੇ ਅਗਰ ਇਨਸਾਫ ਨਹੀਂ ਮਿਲਦਾ, ਅਗਲੀ ਰਣਨੀਤੀ ਤੁਹਾਡੀ ਕੀ ਹੈ?
ਕੀ ਕੀ ਕਰੋਗੇ?
ਕੀ ਪੁਲਿਸ ਕੋਲ ਆਸ ਰੱਖਦੇ ਜੀ?
ਮੈਨੂੰ ਜੇ ਅਗਰ ਨਹੀਂ ਇਨਸਾਫ ਮਿਲਦਾ ਤਾਂ ਮੈਂ ਥਾ ਇੱਥੇ ਛਲਾਟੇ ਚੌਂਕ ਵਿੱਚ ਧਰਨਾ ਦੇਣਾ ਚਾਹੁੰਦੀ ਹਾਂ।
ਮੇਰਾ ਸੁਨੀਤਾ ਨਾਮ ਹੈ।
ਹੂੰ ਕੀ ਲੱਗਦਾ ਤੁਹਾਡੀ ਇਹ?
ਮੇਰੀ ਬੇਟੀ ਲੱਗਦੀ ਹੈ।
ਤੇ ਕੀ ਗੱਲ ਹੋਈ ਅੱਜ ਜੀ?
ਸਰ, ਇਹਨਾਂ ਦਾ ਆਪਸ ਵਿੱਚ ਬਸ ਇੱਦਾਂ ਹੀ ਆ, ਉਹ ਸੱਸ ਤੇ ਨਨਾਣ ਨੂੰ ਸ਼ੁਰੂ ਤੋਂ ਇਹਨਾਂ ਨੂੰ ਤੰਗ ਕਰਦੇ ਸੀਗੇ। ਇਹਨਾਂ ਦੇ ਬੱਚਾ ਹੁੰਦਾ ਨਹੀਂ ਸੀ ਤੇ ਹਰ ਵੇਲੇ ਇਹੀ ਤਾਨਾ ਦਿੰਦੇ ਸੀ, ਬਾਂਝ ਹੈ, ਬਾਂਝ ਹੈ, ਤੇ ਮੁੰਡੇ ਦਾ ਅਸੀਂ ਵਿਆਹ ਕਿਤੇ ਹੋਰ ਕਰ ਦਿੰਦੇ ਹਾਂ। ਪਰ ਮੁੰਡਾ ਇ- ਇੱਕ ਦੂਜੇ ਨਾਲ ਬਹੁਤ ਪਿਆਰ ਕਰਦੇ ਸੀ। ਮੁੰਡਾ ਕਹਿੰਦਾ ਸੀ ਮੈਂ ਕਦੀ ਵੀ ਹੋਰ ਕਿਤੇ ਵਿਆਹ ਨਹੀਂ ਕਰਾਉਣਾ, ਚਾਹੇ ਮੈਂ ਦਵਾਈਆਂ ਖਾਵਾਂ, ਜੋ ਮਰਜ਼ੀ ਖਾਵਾਂ, ਅਸੀਂ ਆਪਣਾ ਇਲਾਜ ਜ਼ਰੂਰ ਕਰਾਂਗੇ। ਫਿਰ ਇਹਨਾਂ ਨੇ ਆਪਣਾ ਇਲਾਜ ਵੀ ਉਹ ਇਲਾਜ ਕਰਨ ਤੋਂ ਵੀ ਰੋਕਦੀਆਂ ਸੀ ਵੀ ਅਸੀਂ ਇਹਨਾਂ ਦਾ ਇਲਾਜ ਨਹੀਂ ਕਰਨ ਦੇਣਾ ਮੁੰਡੇ ਨੂੰ, ਬਹੁਤ ਰੋਕਿਆ ਉਹਨਾਂ ਨੇ। ਪਰ ਮੁੰਡਾ ਫਿਰ ਵੀ ਜਨਾਨੀ ਦੇ ਕਹਿਣ 'ਤੇ ਬਾਬਾ ਲਾਲ ਜੀ ਦੇ ਗਏ, ਉੱਥੇ ਇਹਨਾਂ ਨੇ ਦਵਾਈ ਦਵਾਈ ਖਾਧੀ ਹੈ। ਉੱਥੋਂ ਦਵਾਈ ਖਾਣ ਤੋਂ ਬਾਅਦ ਇਹਨਾਂ ਦੇ ਬੱਚੇ ਦਾ ਹੋਇਆ, ਨੌ ਸਾਲਾਂ ਬਾਅਦ ਬੇਟਾ ਹੋਇਆ।
ਹੂੰ
ਤੇ ਫਿਰ ਮੈਂ ਬਾਰਾਂ ਫਰਵਰੀ ਤੋਂ ਇਹਨਾਂ ਨੂੰ ਸੱਸ ਬੱਚਾ ਜਦੋਂ ਦੋ ਮਹੀਨੇ ਹਸ ਹਸਪਤਾਲ ਅਸੀਂ ਰਹੇ ਹਾਂ ਬੇਬੇ ਨਾਨਕੀ, ਤੇ ਬੇਟਾ ਅ, ਬੇਟਾ ਮੇਰਾ ਜਵਾਈ ਸਾਡੇ ਨਾਲ ਹੀ ਉੱਥੇ ਰਹੇ ਦੋ ਮਹੀਨੇ ਦੁਕਾਨ ਉੱਥੇ ਹੋਸਪਿਟਲ, ਸਾਡੇ ਨਾਲ ਹੋਸਪਿਟਲ ਉੱਥੇ ਨਾਲ ਰਹੇ।
ਹੂੰ
ਤੇ ਫਿਰ ਜਦੋਂ ਬੱਚਾ ਆਇਆ ਤਾਂ ਅਸੀਂ ਘਰ ਇਹਨਾਂ ਨੂੰ ਲੈ ਕੇ ਆਏ ਹਾਂ। ਤੇ ਸੱਸ ਕਹਿੰਦੀ ਹੈ ਵੀ ਤੁਸੀਂ ਨਾ ਆਪਣੇ ਘਰ ਲੈ ਜਾਓ, ਮੈਂ ਨਹੀਂ ਇਹਦਾ ਸ਼ੀਲਾ ਘਟਾ ਸਕਦੀ। ਮੈਂ ਕਿਹਾ ਕੋਈ ਨਹੀਂ, ਮੈਂ ਲੈ ਜਾਵਾਂਗੀ। ਤੇ ਅਗਲੇ ਦਿਨ ਬਾਰਾਂ ਫਰਵਰੀ ਨੂੰ ਅਸੀਂ ਉਹਨੂੰ ਆਪਣੇ ਘਰ ਲੈ ਆਏ ਹਾਂ।
ਹੂੰ
ਘਰ ਲਿਆਉਣ ਤੋਂ ਬਾਅਦ ਉੱਨੀ ਤਰੀਕ ਨੂੰ, ਉੱਨੀ ਮਾਰਚ ਨੂੰ ਸਾਨੂੰ ਪਤਾ ਲੱਗਦਾ ਕਿ ਸਟੇਟਸ ਲਾਇਆ ਰੋਬਿਨ ਦੀ ਡੈਥ ਹੋ ਗਈ ਆ। ਤੇ ਮੇਰੀ ਬੇਟੀ ਨੇ ਮੋਬਾਈਲ ਤੇ ਦੇਖਿਆ, ਉਹਨੇ ਉਹਦੀ ਰੋ- ਪੈਰਾਂ ਥੱਲੇ ਸਾਡੀ ਜ਼ਮੀਨ ਨਿਕਲ ਗਈ ਵੀ ਹੋ ਕੀ ਗਿਆ। ਉਹ ਚੰਗਾ ਭਲਾ ਤਾਂ ਹੈਗਾ, ਉਹ ਨਾ ਕੋਈ ਬਿਮਾਰ ਸੀ, ਨਾ ਕੋਈ ਹੁਣ ਇੱਦਾਂ ਦੀ ਹਰਕਤ ਕਰ ਹੀ ਨਹੀਂ ਸਕਦਾ ਸੀ ਜਿਹੜਾ ਆਪਣੇ ਆਪ ਨੂੰ ਮਾਰ ਲਵੇ। ਇਹਨਾਂ ਨੇ ਕਿਹਾ ਕਿ ਉਹਦੀ ਜੋ ਅ, ਜੇਬ ਵਿੱਚ ਸਲਫਾਸ ਦੀ ਗੋਲੀਆਂ ਨਿਕਲੀਆਂ। ਜੇ ਉਹਨਾਂ ਨੂੰ ਭੈਣ ਨੂੰ ਪਤਾ ਸੀ ਤਾਂ ਉਹਨੂੰ ਰੋਕਿਆ ਕਿਉਂ ਨਹੀਂ?
ਸੁਸਾਈਡ ਨਹੀਂ ਹੋਇਆ ਸਰ।
ਕਿਉਂ ਨਹੀਂ ਰੋਕਿਆ? ਤੇ ਸਾਨੂੰ ਇਨਸਾਫ ਦਵਾਇਆ ਜਾਏ ਕਿ ਉਹ ਬੱਚੇ ਨੂੰ ਹੋਇਆ ਕੀ ਹੈ। ਚਾਲੀ ਦਿਨ ਅਸੀਂ ਇਹਨਾਂ ਕੋਲ ਛੱਡਿਆ ਸੀ, ਮਾਂ ਤੇ ਧੀ ਕੋਲ, ਸੱਸ ਕੋਲ ਸੀਗਾ ਤੇ ਆਪਣੀ ਭੈਣ ਕੋਲ ਸੀਗਾ।
ਹੁਣ ਕੀ ਮੰਗ ਕਰਦੇ ਹੋ? ਕਿ ਤੁਹਾਡੀ ਤੁਹਾਡੀ ਧੀ ਤੇ ਇਲਜ਼ਾਮ ਲਾਏ ਇਹਨਾਂ ਨੇ ਵੀ ਅ, ਉਸ ਦੁਖੀ ਹੋ ਕੇ ਜਿਹੜੇ ਮੁੰਡੇ ਨੇ ਸੁਸਾਈਡ ਕੀਤੀ ਹੈ।
ਹੁਣ ਅਸੀਂ ਇਹ ਮੰਗ ਕਰਦੇ, ਹਾਂਜੀ, ਇਹੀ ਮੰਗ ਕਰਦੇ ਆ ਵੀ ਕੁੜੀ ਤਾਂ ਮੇਰੇ ਕੋਲ ਸੀ ਤੇ ਉਹਦੇ ਤੇ ਇਲਜ਼ਾਮ ਕਿੱਦਾਂ ਲੱਗ ਸਕਦਾ ਹੈ? ਤੇ ਜ-
ਪਰ ਕਹਿੰਦੇ ਹਰਾਸਮੈਂਟ ਕਰਦੇ ਸੀ, ਕਹਿੰਦੇ ਲੜਦੇ ਸੀ ਆਪਸ 'ਚ ਦੋਵੇਂ ਜੀ ਕਿਤੇ।
ਲੜਦੇ ਬਹੁਤ ਘੱਟ ਸੀ, ਜਿੱਦਾਂ ਆਪਸ ਵਿੱਚ ਤੇ ਮੀਆਂ ਬੀਬੀ ਦੀ ਲੜਾਈ ਹੁੰਦੀ ਹੈ, ਥੋੜੀ ਦੇਰ ਬਾਅਦ ਫੇਰ ਇੱਕ ਹੋ ਜਾਂਦੇ ਸੀ।
ਹੂੰ।
ਕੋਈ ਉਹਨਾਂ ਦੀ ਲੜਾਈ ਨਹੀਂ ਸੀ ਇੱਦਾਂ ਦੀ ਵੀ ਜਿੱਦਾਂ ਮਰਨ ਤੱਕ ਕਾਰਨ ਹੋ ਜਾਵੇ ਇਹਨਾਂ ਦਾ।
ਤੇ ਮਰਨ ਦਾ ਕਾਰਨ ਕੀ ਹੈ? ਕਹਿੰਦੇ ਪਹਿਲਾਂ ਵੀ ਕਈ ਵਾਰੀ ਮਰ ਜਾ ਕੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ।
ਇਹਦੇ ਬਾਰੇ ਸਾਨੂੰ ਸਰ ਕੁਛ ਨਹੀਂ ਇਹਨਾਂ ਨੇ ਦੱਸਿਆ ਵੀ ਪਹਿਲਾਂ ਵੀ ਇਹਨਾਂ ਨੇ ਸਟਾਰਟ ਕੀਤਾ, ਮਰਨ ਦੀ ਕੋਸ਼ਿਸ਼ ਕੀਤੀ ਕਿ ਨਹੀਂ ਕੀਤੀ, ਇਹਦੇ ਬਾਰੇ ਸਾਨੂੰ ਕੁਛ ਨਹੀਂ ਸਰ ਪਤਾ।
ਕੀ ਮੰਗ ਕਰਦੇ?
ਸਾਡੀ ਇਹ ਮੰਗ ਹੈ ਵੀ ਮ- ਮੇਰੀ ਕੁੜੀ ਨੂੰ ਇਨਸਾਫ ਦਵਾਇਆ ਜਾਵੇ। ਜੋ ਇਹਨਾਂ ਨੇ ਕੀਤਾ, ਖੁਦ ਇਹਨਾਂ ਨੇ ਆਪ ਕੀਤਾ। ਆਪ ਦੱਸਣ ਸਾਨੂੰ ਵੀ ਚਾਲੀ ਦਿਨ ਤੁਹਾਡੇ ਕੋਲ ਮੁੰਡਾ ਸੀ, ਕੀ ਕੀ ਹੋਇਆ ਉਹਦੇ ਨਾਲ?
ਠੀਕ।
ਧਮਕੀ ਮਿਲਦੀ ਹੈ ਕੁੜੀ ਨੂੰ, ਬਾਰ-ਬਾਰ ਧਮਕੀ ਦਿੰਦੀ ਹੈ, ਇੱਥੋਂ ਘਰੋਂ ਨਿਕਲ ਜਾਓ, ਇੱਥੋਂ ਅੰਮ੍ਰਿਤਸਰ ਛੱਡ ਕੇ ਚਲੇ ਜਾਓ, ਨਹੀਂ ਤਾਂ ਤੁਹਾਡਾ ਬਹੁਤ ਬੁਰਾ ਹਾਲ ਮੈਂ ਕਰੂੰਗੀ।
ਕੀ ਮੰਗ ਕਰਦੇ?
ਮੰਗ ਮੈਂ ਇਹ ਕਰਦੀ ਹਾਂ ਕਿ ਮੇਰੇ ਕੁੜੀ ਦਾ ਤੇ ਬੱਚੇ ਨੂੰ ਇਨਸਾਫ ਦਿੱਤਾ ਜਾਵੇ ਬਸ।
ਇਹ 'ਚ ਇੱਕ ਸਾਡੇ ਕੋਲ ਨਾ ਦੋਵਾਂ ਧਿਰਾਂ ਵੱਲੋਂ ਦਰਖਾਸਤ ਆਈ ਸੀ ਵੀ ਇੱਕ ਦੀ ਮਤਲਬ ਬੇਟੇ ਨੇ ਸੁਸਾਈਡ ਕਰ ਲਿਆ, ਉਹਦੀ ਵਾਈਫ ਅਲੈਜ ਕਰਦੀ ਵੀ ਉਹਦੇ ਨਾਲ ਕੋਈ ਮਤਲਬ ਅ, ਉਹਦੀ ਪ੍ਰਾਪਰਟੀ ਤੋਂ ਲੈ ਕੇ ਮੇਰੇ ਨਾਲ ਧੱਕਾ ਕਰ ਰਿਹਾ ਜਿਹੜੇ ਸਹੁਰਾ ਪਰਿਵਾਰ ਤੇ, ਪਰ ਉਹਨਾਂ ਵੱਲੋਂ ਜਿਹੜਾ ਉਹਨਾਂ ਜਿਹਨਾਂ ਦਾ ਬੇਟਾ ਦੀ ਡੈਥ ਹੋਈ ਆ, ਉਹ ਕਹਿ ਰਹੇ ਵੀ ਇਹਦੀ ਵਾਈਫ ਤੋਂ ਦੁਖੀ ਹੋ ਕੇ ਇਹਨਾਂ ਨੇ ਸੁਸਾਈਡ ਕੀਤਾ ਬੇਟੇ ਨੇ, ਤੇ ਉਹਨਾਂ ਦਾ ਆਪਸ 'ਚ ਉਹਨਾਂ ਦਾ ਰੋਸ ਹੈ। ਤੇ ਜੀ ਅ, ਦਰਖਾਸਤਾਂ ਦੋਵਾਂ ਧਿਰਾਂ ਵੱਲੋਂ ਹੀ ਸੁਣਵਾਈ ਕਰ ਰਹੇ ਉਹਨਾਂ ਦੀ।
ਕੋਈ ਘਰ 'ਚ ਵੜਨ ਵਾਲੀ ਵੀ ਗੱਲ ਕੀਤੀ ਸੀ ਜਾਂ ਮੇਰੇ ਨੂੰ ਘਰੇ ਨਹੀਂ ਵੜਨ ਦਿੰਦਾ।
ਪ੍ਰਾਪਰਟੀ ਦੇ ਲੈ ਕੇ ਡਿਸਪਿਊਟ ਹੈ ਜੀ ਦੋਵਾਂ ਤਰ੍ਹਾਂ ਦਾ, ਦੋਵਾਂ ਇੱਕ ਦੂਜੇ ਤੇ ਦੋਸ਼ ਲਾ ਰਹੇ।